ਵਾਹਿਗੁਰੂ ਸਾਹਿਬ ਜੀ। ਜਿਹ ਮਾਇਆ ਮਮਤਾ ਤਜੀ, ਸਭ ਤੇ ਭਇਓ ਉਦਾਸ। ਕਹੋ ਨਾਨਕ ਸੁਨ ਰੇ ਮਨਾ, ਤਿਹ ਘਟ ਬ੍ਰਹਮ ਨਿਵਾਸ। ਕਹੋ ਨਾਨਕ ਸੁਨ ਰੇ ਮਨਾ, ਤਿਹ ਘਟ ਬ੍ਰਹਮ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੇ ਸਤ ਸੰਗੀ ਜਨੋ, ਵੱਡ ਭਾਗੇ ਹੋ। ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਤਿਗੁਰਾਂ ਦੇ ਉਚਾਰਨ ਕੀਤੇ ਹੋਏ ਸ਼ਲੋਕਾਂ ਦੀ ਆਪਾਂ ਕੁਝ ਦਿਨਾਂ ਤੋਂ ਲੜੀਵਾਰ ਸਰਲ ਅਤੇ ਸੰਖੇਪ ਰੂਪ ਵਿੱਚ ਵਿਚਾਰ ਕਰ ਰਹੇ ਹਾਂ। ਅੱਜ ਆਪ ਜੀਆਂ ਨੇ ਸ਼ਲੋਕ ਨੰਬਰ ਅਠਾਰਾਂ ਦਾ ਪਾਠ ਸਰਵਨ ਕੀਤਾ ਹੈ, ਜਿਸ ਦੇ ਅੰਦਰ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਸ ਜੀਵਨ ਨੂੰ ਬਿਆਨ ਕਰਦੇ ਨੇ ਜਿਸ ਜੀਵ ਨੇ ਆਪਣੇ ਮਨ ਵਿੱਚੋਂ ਮਾਇਆ ਦੀ ਪਕੜ ਨੂੰ ਛੱਡ ਦਿੱਤਾ ਹੈ ਔਰ ਜਿੰਨੇ ਵੀ ਵਿਸ਼ੇ ਵਿਕਾਰ ਨੇ ਉਹਨਾਂ ਤੋਂ ਉਪਰਾਮ ਰਹਿੰਦਾ ਹੈ। ਸਤਿਗੁਰੂ ਕਹਿਣ ਲੱਗੇ, ਹੇ ਮੇਰਿਆ ਮਨਾ ਸੁਣ, ਉਸ ਜੀਵ ਦੇ ਹਿਰਦੇ ਵਿੱਚ ਪਰਮਾਤਮਾ ਦਾ ਵਾਸਾ ਹੈ। ਗੁਰਮੁਖੋ, ਆ ਜਿਹੜਾ ਸਾਡਾ ਭਾਰਤ ਦੇਸ਼ ਹੈ ਨਾ, ਇਹਦੇ ਅੰਦਰ ਤਿਆਗ ਦੀ ਬੜੀ ਵੱਡੀ ਮਹਾਨਤਾ ਰਹੀ ਏ। ਜਿੰਨਾ ਕੋਈ ਵੱਧ ਤਿਆਗੀ ਓਨਾ ਵੱਡਾ ਮਹਾਤਮਾ। ਜਿਹਨੇ ਲੱਖ ਦਾ ਤਿਆਗ ਕੀਤਾ ਉਹ ਛੋਟਾ ਸਾਧੂ, ਤੇ ਜਿਹਨੇ ਕੋਈ ਵੱਡਾ ਕਰੋੜਾਂ ਦਾ ਤਿਆਗ ਕੀਤਾ ਉਹ ਵੱਡਾ ਮਹਾਤਮਾ, ਵੱਡਾ ਸਾਧੂ। ਜਿਵੇਂ ਲੱਖਾਂ ਰੁਪਈਆਂ ਵਾਲਾ ਲੱਖਪਤੀ ਤੇ ਕਰੋੜਾਂ ਵਾਲਾ ਕਰੋੜਪਤੀ ਤੇ ਅਰਬਾਂ ਵਾਲਾ ਅਰਬਪਤੀ, ਅੱਗੇ ਵੱਡੇ ਤੋਂ ਵੱਡੇ ਧਨਵਾਨ। ਜਿਹਦੇ ਕੋਲ ਵੱਧ ਧਨ ਉਹ ਵੱਧ ਧਨਵਾਨ, ਜਿਹਦੇ ਕੋਲ ਘੱਟ ਧਨ ਉਹ ਘੱਟ ਧਨਵਾਨ। ਤੇ ਸਤਿਗੁਰੂ ਕਹਿਣ ਲੱਗੇ, ਜਿਹ ਮਾਇਆ ਮਮਤਾ ਤਜੀ, ਜਿਸ ਜੀਵ ਨੇ ਮਾਇਆ ਦੀ ਮਮਤਾ ਦਾ ਤਿਆਗ ਕਰ ਦਿੱਤਾ, ਮਾਇਆ ਨਹੀਂ ਤਿਆਗੀ, ਮਾਇਆ ਦੀ ਮਮਤਾ ਪਕੜ ਦਾ ਤਿਆਗ ਕਰਨਾ ਹੈ। ਪਰ ਗੁਰਮੁਖੋ, ਬੰਦਾ ਤਿਆਗ ਉਸ ਚੀਜ਼ ਦਾ ਕਰਦਾ ਹੈ ਜਿਹੜੀ ਚੀਜ਼ ਇਹਦੀ ਕਿਸੇ ਕੰਮ ਦੀ ਨਾ ਹੋਵੇ, ਉਹ ਕੋਲੋਂ ਛੱਡ ਦਿੰਦਾ ਹੈ, ਤਿਆਗ ਕਰ ਦਿੰਦਾ ਹੈ। ਤੇ ਜਿਹੜੀ ਚੀਜ਼ ਇਹਦੇ ਕੰਮ ਦੀ ਹੈ ਉਹਦਾ ਤਿਆਗ ਤੇ ਕਰਦਾ ਹੀ ਨਹੀਂ।
ਇਸ ਲਈ ਗੁਰਮੁਖੋ ਤਿਆਗ ਕਰਨਾ ਹੈ ਮਮਤਾ ਦਾ, ਮਾਇਆ ਦੀ ਪਕੜ ਦਾ। ਪਰ ਅਸੀਂ ਤੇ ਹੋਰ ਪਾਸੇ ਨੂੰ ਦੁਨੀਆ ਤੁਰ ਪਈ। ਦੋ ਸਾਧੂ ਆਪਸ ਵਿੱਚ ਲੜ ਰਹੇ ਸੀ। ਇੱਕ ਦੂਜੇ ਨੂੰ ਕਹਿ ਰਿਹਾ ਸੀ, ਤੂੰ ਕਾਹਦਾ ਸਾਧੂ, ਤੂੰ ਤੇ ਭੁੱਖਾ ਨੰਗ, ਤੂੰ ਕੀ ਤਿਆਗਿਆ, ਮੈਂ ਕਰੋੜਾਂ ਦਾ ਤਿਆਗੀ। ਤੇ ਕੋਲ ਖੜੇ ਆਦਮੀ ਨੇ ਆਖਿਆ, ਤਿਆਗੀ ਤੂੰ ਵੀ ਨਹੀਂ, ਤਿਆਗੀ ਤੂੰ ਵੀ ਨਹੀਂ, ਕਿਉਂਕਿ ਤੂੰ ਮਾਇਆ ਤੇ ਤਿਆਗ ਦਿੱਤੀ, ਪਰ ਤੈਨੂੰ ਇੰਨਾ ਪਤਾ ਹੈ, ਇੰਨਾ ਤੇਰੇ ਚਿੱਤ ਵਿੱਚ ਵਸਿਆ ਵੀ ਮੈਂ ਇੰਨੀ ਤਿਆਗੀ। ਉਹ ਹਾਲੇ ਵੀ ਮਾਇਆ ਦੀ ਪਕੜ ਤੇਰੇ ਹਿਰਦੇ ਵਿੱਚ ਵਸੀ ਏ, ਤੂੰ ਕਾਹਦਾ ਤਿਆਗੀ, ਤਿਆਗੀ ਤੂੰ ਵੀ ਨਹੀਂ। ਕਬੀਰ ਮਾਇਆ ਤਜੀ ਤਉ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ, ਮਾਨ ਮੁਨੀ ਮੁਨਵਰ ਗਲੇ, ਮਾਨ ਸਭੈ ਕੋ ਖਾਏ। ਇਹ ਮਾਇਆ ਦੀ ਪਕੜ ਵੱਡੇ ਵੱਡੇ ਮੁਨੀਆਂ ਨੂੰ, ਰਿਸ਼ੀਆਂ ਨੂੰ ਖਾ ਗਈ। ਮਾਇਆ ਦਾ ਹੰਕਾਰ ਬੜਾ ਵੱਡਾ ਹੈ। ਤੇ ਇਹ ਵੀ ਗੱਲ ਚੇਤੇ ਰੱਖਿਓ ਵੀ ਜਿਹੜੀ ਚੀਜ਼ ਕੋਲ ਰਹਿ ਕੇ ਸਾਡਾ ਸਵਾਰ ਨਹੀਂ ਸਕੀ ਕੁਝ, ਤੇ ਉਹਨੂੰ ਤਿਆਗ ਦਈਏ ਤੇ ਤਿਆਗਿਆਂ ਵੀ ਸਾਡਾ ਕੁਝ ਵੀ ਸਵਰਨਾ ਨਹੀਂ। ਬੰਦਾ ਦੇਖੋ, ਜਿਹੜੀ ਮਾਇਆ ਇਕੱਠੀ ਕਰਨ ਦਾ ਹੰਕਾਰ ਹੈ ਨਾ, ਵੀ ਮੇਰੇ ਕੋਲ ਇੰਨੀ ਮਾਇਆ, ਇਹ ਹੰਕਾਰ ਤੇ ਕਿਤੇ ਨਾ ਕਿਤੇ ਟੁੱਟ ਜਾਂਦਾ ਹੈ। ਕੋਈ ਚੋਰ ਲੁੱਟ ਕੇ ਲੈ ਜਾਏ ਤਾਂ ਟੁੱਟ ਜਾਂਦਾ ਹੈ, ਕਿਤੇ ਠੱਗੀ ਵੱਜ ਜਾਏ ਤਾਂ ਟੁੱਟ ਜਾਂਦਾ ਹੈ, ਕੋਈ ਮੁਕੱਦਮੇ ਵਿੱਚ ਬੰਦਾ ਹਾਰ ਜਾਏ ਉੱਥੇ ਪੈਸਾ ਲੱਗ ਜਾਂਦਾ ਹੈ, ਕੋਈ ਬਿਮਾਰੀ ਤੇ ਲੱਗ ਜਾਏ ਤੇ ਇਕੱਠੀ ਕਰਨ ਦਾ ਹੰਕਾਰ ਤੇ ਟੁੱਟ ਜਾਂਦਾ ਹੈ। ਪਰ ਜਿਹੜਾ ਮਾਇਆ ਦੇ ਤਿਆਗ ਦਾ ਹੰਕਾਰ ਹੈ ਨਾ, ਇਹਨੂੰ ਟੁੱਟਣਾ ਬੜਾ ਸਮਾਂ ਲੱਗਦਾ ਹੈ। ਇਹ ਤੇ ਗੁਰੂ ਤੋੜੇ ਤੇ ਤਾਂ ਟੁੱਟਦਾ ਹੈ, ਇਹਨੂੰ ਤੇ ਗੁਰੂ ਤੋੜੇ ਤਾਂ ਟੁੱਟਦਾ ਹੈ। ਇਸ ਲਈ ਗੁਰਮੁਖੋ ਆ ਵੇਖੋ ਕਿੰਨੀ ਦੁਨੀਆ ਜਿਹੜੀ ਗਲਤ ਕੰਮਾਂ ਤੇ ਪੈਸਾ ਖਰਚ ਕਰ ਰਹੀ ਏ। ਕੋਈ ਸ਼ਰਾਬ ਪੀਂਦਾ ਆ, ਮਾਸ ਕਬਾਬ ਪੱਬਾਂ ਕਲੱਬਾਂ ਵਿੱਚ, ਜੂਏ ਵਿੱਚ, ਪਾਪਾਂ ਵਿੱਚ, ਦੁਨੀਆ ਗਲਤ ਕੰਮਾਂ ਵਿੱਚ ਪੈਸਾ ਖਰਚ ਕਰ ਰਹੀ ਏ, ਪਰ ਕੋਈ ਉਹਦਾ ਕੋਈ ਹਿਸਾਬ ਕਿਤਾਬ ਨਹੀਂ, ਕਿਉਂਕਿ ਗਲਤ ਕੰਮਾਂ ਤੇ ਖਰਚ ਕੀਤੇ ਹੋਏ ਪੈਸੇ ਦਾ ਬੰਦਾ ਹੰਕਾਰ ਹੀ ਨਹੀਂ ਕਰ ਸਕਦਾ। ਕੌਣ ਆਖੇਗਾ ਵੀ ਇੰਨਾ ਪੈਸਾ ਮੈਂ ਗਲਤ ਕੰਮਾਂ ਵਿੱਚ ਲਾਇਆ? ਕੌਣ ਆਖੇਗਾ ਇੰਨਾ ਪੈਸਾ ਮੈਂ ਸ਼ਰਾਬ ਪੀ ਗਿਆ? ਕੌਣ ਆਖੇਗਾ ਇੰਨੇ ਪੈਸੇ ਦਾ ਮੈਂ ਜੂਆ ਖੇਡਿਆ ਤੇ ਹਾਰ ਗਿਆ? ਪਰ ਜਿਹੜਾ ਗੁਰਮੁਖੋ ਪੈਸਾ ਕਿਤੇ ਧਰਮ ਦੇ ਕਰਮ ਵਿੱਚ ਲੱਗਦਾ ਹੈ ਨਾ, ਕਿਤੇ ਕੋਈ ਸੇਵਾ ਧਰਮ ਅਸਥਾਨ ਦੀ ਕਰ ਦੇਵੇ, ਕਰਵਾ ਦੇਵੇ, ਤੇ ਉਹ ਉਹਨੂੰ ਸਾਰਾ ਹੀ ਚੇਤਾ ਆ ਵੀ ਇੰਨੀ ਸੇਵਾ ਮੈਂ ਇੱਥੇ ਕੀਤੀ, ਉਹ ਚੇਤੇ ਵਿੱਚ ਰੱਖੀ ਬੈਠਾ, ਕਿਉਂਕਿ ਉਹਦੇ ਤੇ ਹੰਕਾਰ ਖੜਾ ਹੋ ਸਕਦਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿੱਥੇ ਪੈਸੇ ਦੀ ਪਕੜ ਛੱਡਣੀ ਸੀ ਉੱਥੇ ਛੱਡੀ ਨਹੀਂ।
ਇਹ ਇਹ ਅੱਜ ਦੇ ਬੰਦੇ ਦੀ ਕਹਾਣੀ ਹੈ। ਸਤਿਗੁਰੂ ਕਹਿਣ ਲੱਗੇ, ਜਿਹ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ। ਜਿਸ ਜੀਵ ਨੇ ਆਪਣੇ ਮਨ ਵਿੱਚੋਂ ਮਮਤਾ ਛੱਡ ਦਿੱਤੀ, ਮਾਇਆ ਦੀ ਪਕੜ ਛੱਡ ਦਿੱਤੀ ਤੇ ਸੰਸਾਰ ਤੋਂ ਉਪਰਾਮ ਰਹਿੰਦਾ ਹੈ, ਮਹਾਰਾਜ ਕਹਿਣ ਲੱਗੇ ਅਸਲ ਵਿੱਚ ਉਹ ਹੀ ਤਿਆਗੀ ਹੈ। ਕਹੋ ਨਾਨਕ ਸੁਨ ਰੇ ਮਨਾ ਤੇਹ ਘਟ ਬ੍ਰਹਮ ਨਿਵਾਸ। ਹੇ ਮੇਰੇ ਮਨ ਸੁਣ, ਉਸ ਜੀਵ ਦੇ ਹਿਰਦੇ ਵਿੱਚ ਬ੍ਰਹਮ ਦਾ ਵਾਸ ਹੈ, ਪਰਮਾਤਮਾ ਉਹਦੇ ਹਿਰਦੇ ਵਿੱਚ ਵਸਦਾ ਪਿਆ ਹੈ। ਇਸ ਲਈ ਗੁਰਮੁਖੋ, ਜਿਸ ਤਿਆਗ ਨਾਲ ਮਨ ਦਾ ਮਾਨ ਮਧੇ, ਉਹ ਕਾਹਦਾ ਤਿਆਗ? ਮਨ ਦਾ ਹੰਕਾਰ ਤੇ ਮੁੱਕਣਾ ਚਾਹੀਦਾ ਹੈ। ਮਹਾਰਾਜ ਨੇ ਇਸੇ ਤਰ੍ਹਾਂ ਹੀ ਆਖਿਆ ਸੀ ਨਾ ਕਿ ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਂ ਤੇ ਅਹਨਸ ਭਾਗੋ। ਮਨ ਦਾ ਮਾਨ ਛੱਡੋ, ਹੰਕਾਰ ਛੱਡੋ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਦੂਰ ਜਾਣਾ। ਪਰ ਇਹ ਮਾਇਆ ਦੀ ਮਮਤਾ, ਮਾਇਆ ਦੀ ਪਕੜ ਤੇ ਸਾਨੂੰ ਫਿਰ ਇਹਨਾਂ ਵਿੱਚ ਫਸਾ ਰਹੀ ਏ। ਮਾਇਆ ਤਿਆਗਣੀ ਨਹੀਂ, ਮਾਇਆ ਤਿਆਗਣੀ ਮਾਇਆ ਦਾ ਤਿਆਗ ਨਹੀਂ, ਅਸਲ ਵਿੱਚ ਤਿਆਗ ਹੈ ਮਾਇਆ ਦੀ ਮਮਤਾ ਤਿਆਗਣੀ। ਆਪਣੇ ਘਰ ਵਿੱਚ ਇੰਜ ਰਹਿਣਾ ਜਿਵੇਂ ਕੋਈ ਮੁਸਾਫਰ ਰਹਿੰਦਾ, ਪਰਿਵਾਰ ਵਿੱਚ ਬੈਠੇ ਇੰਜ ਅਨੁਭਵ ਕਰਨਾ ਜਿਵੇਂ ਕੋਈ ਬੇੜੀ ਦੇ ਪੂਰ ਵਿੱਚ ਬੈਠਾ ਹੈ। ਜਿਵੇਂ ਥੋੜ੍ਹੇ ਚਿਰ ਦਾ ਮਹਿਮਾਨ ਹੱਸਦਾ ਵੀ ਏ, ਹਸਾਉਂਦਾ ਵੀ ਏ, ਗੱਲਾਂ ਕਰਦਾ ਵੀ ਏ, ਸੁਣਦਾ ਵੀ ਏ, ਪਰ ਵਾਰ-ਵਾਰ ਆਪਣੀ ਘੜੀ ਦੇ ਟਾਈਮ ਵੱਲ ਵੀ ਦੇਖਦਾ ਵੀ ਮੇਰੇ ਕੋਲ ਟਾਈਮ ਥੋੜ੍ਹਾ ਹੈ, ਮੈਂ ਵਾਪਸ ਵੀ ਜਾਣਾ ਹੈ। ਗੁਰਮੁਖ ਇਸ ਤਰ੍ਹਾਂ ਪਰਿਵਾਰ ਵਿੱਚ, ਘਰ ਵਿੱਚ, ਮਾਇਆ ਵਿੱਚ ਰਹਿੰਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਵਾਟ ਵਟਾਊ ਰਾਤ ਸਰਾਏ ਵਸਿਆ, ਉੱਠ ਚੱਲਿਆ ਪ੍ਰਭਾਤ ਮਾਰਗ ਦੱਸਿਆ। ਇਹ ਹੈ ਮਾਇਆ ਦੀ ਮਮਤਾ ਨੂੰ ਤਿਆਗਣਾ, ਮਾਇਆ ਦੀ ਪਕੜ ਮਨ ਵਿੱਚੋਂ ਛੱਡ ਦੇਣੀ। ਇਹ ਹੈ ਅਸਲ ਤਿਆਗੀ। ਉਹਦੇ ਹਿਰਦੇ ਵਿੱਚ ਪਰਮਾਤਮਾ ਦਾ ਵਾਸਾ ਹੈ, ਜਿਹੜਾ ਸਭ ਤੇ ਭਇਓ ਉਦਾਸ। ਪਰਿਵਾਰ ਵਿੱਚ ਰਹਿੰਦਾ ਵੀ ਇਸ ਤਰ੍ਹਾਂ ਰਹਿੰਦਾ ਆ ਕਿ ਜਿਵੇਂ ਗੁਰਮੁਖੋ ਉਹਨੇ ਇੱਥੇ ਹਮੇਸ਼ਾ ਨਹੀਂ ਰਹਿਣਾ, ਉਹਦੀ ਪਕੜ ਨਹੀਂ ਪਰਿਵਾਰ ਨਾਲ, ਘਰ-ਬਾਰ ਨਾਲ, ਕਾਰੋਬਾਰ ਨਾਲ ਕੋਈ ਪਕੜ ਨਹੀਂ ਰਹਿੰਦਾ, ਇਹਨਾਂ ਵਿੱਚ ਹੈ, ਪਰ ਇਹਨਾਂ ਤੋਂ ਉਪਰਾਮ ਰਹਿੰਦਾ, ਜਿਵੇਂ ਕਮਲ ਦਾ ਫੁੱਲ ਰਹਿੰਦਾ ਚਿੱਕੜ ਵਿੱਚ, ਪਾਣੀ ਵਿੱਚ, ਤੇ ਫਿਰ ਪਾਣੀ ਤੋਂ ਨਿਰਲੇਪ। ਜਿਵੇਂ ਮੁਰਗਾਬੀ ਹੈ, ਉਹ ਪਾਣੀ ਵਿੱਚ ਰਹਿੰਦੀ, ਪਾਣੀ ਤੋਂ ਨਿਰਲੇਪ ਹੈ, ਉਹ ਗਿੱਲੀ ਨਹੀਂ ਹੁੰਦੀ, ਉਹਦੇ ਖੰਭ ਨਹੀਂ ਭਿੱਜਦੇ, ਪਾਣੀ ਵਿੱਚ ਪੂਰੀ ਡੁੱਬ ਜਾਂਦੀ। ਇਸੇ ਤਰ੍ਹਾਂ ਜਿਹੜਾ ਗੁਰਮੁਖ ਹੈ, ਜਿਹਦੇ ਹਿਰਦੇ ਵਿੱਚ ਪਰਮਾਤਮਾ ਦਾ ਨਿਵਾਸ ਹੈ, ਉਹ ਰਹਿੰਦਾ ਪਰਿਵਾਰ ਵਿੱਚ ਹੈ, ਘਰ-ਬਾਰ ਵਿੱਚ ਹੈ, ਕਾਰੋਬਾਰ ਵਿੱਚ ਹੈ, ਪਰ ਉਹਦੇ ਮਨ ਵਿੱਚ ਮਾਇਆ ਦੀ ਪਕੜ ਨਹੀਂ।
ਜਿਹ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ, ਕਹੋ ਨਾਨਕ ਸੁਨ ਰੇ ਮਨਾ ਤਿਹ ਘਟ ਬ੍ਰਹਮ ਨਿਵਾਸ। ਹੇ ਮੇਰੇ ਮਨ ਸੁਣ, ਉਸ ਦੇ ਹਿਰਦੇ ਵਿੱਚ ਬ੍ਰਹਮ ਦਾ ਵਾਸਾ ਹੈ। ਸਤਿਗੁਰੂ ਕਿਰਪਾ ਕਰਨ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ ਦੇਣ। ਇਹ ਸੰਖੇਪ ਤੇ ਸਰਲ ਜੀ ਵਿਚਾਰ ਆਪ ਸੰਗਤ ਦੇ ਨਾਲ ਕੀਤੀ ਹੈ। ਆਪ ਸਾਰੀ ਸੰਗਤ ਬੜੇ ਧਿਆਨ ਨਾਲ ਸੁਣਦੇ ਹੋ। ਮਹਾਰਾਜ ਕਿਰਪਾ ਕਰਨ, ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਦਰੋਂ ਘਰੋਂ ਸਿੱਖੀ ਸਿਦਕ ਭਰੋਸੇ ਨਾਮ ਬਾਣੀ ਨਿਤਨੇਮ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਣ, ਸਰਬੱਤ ਦਾ ਭਲਾ ਕਰਨ। ਮਹਾਰਾਜ ਹੋਰ ਆਪਣੀ ਗੁਰਮਤਿ ਦੀ ਰੰਗਤ ਚਾੜਨ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਦੇ ਹੋਏ ਸਾਰੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।